ਇਸਾਸੇ ਨੂੰ ਬੰਟੋ ਹਾਂ ਇੱਕੁੱਲਾ ਚੈਲੰਜ ਹੈ ਇੱਕੁੱਲਾ ਚੈਲੰਜ ਹੈ ਉਹ ਮੰਦੂਲੀ ਬੰਦੇ ਨੂੰ ਕਿ ਤੂੰ ਆਪ ਦਾ ਥਾਂ ਜਗ੍ਹਾ ਤੇਰੀ ਨੂੰ ਟਾਈਮ ਦਿਲਾਉਂ ਵੀਡੀਓ ਦਿਲਾਉ ਜਿੱਥੇ ਕਹਿੰਦੇ ਨੇ ਤੇਰੇ ਬਾਲ ਨੂੰ ਵੀ ਕਰਸਾ ਨਾਲੋਂ ਦੇ ਵਿਚ ਆ ਪ੍ਰਕਾਸ਼ਨ ਸਾਰੇ ਵੀਡੀਓ ਨੂੰ ਤੋਹ ਤੇ ਆਓ ਕਿਸੇ ਨੂੰ ਵੀ ਇੱਕ ਨੂੰ ਭੇਜ ਦਿਓ ਦੁਨੀਆ ਦੇ ਕਿਸੇ ਕੋਲ ਨੂੰ ਜੁਮ ਲਿਆ ਮੇਰੇ ਨਾਲ ਬੈਠ ਕੇ ਡਿਬੇਟ ਕਰ ਲੈ ਤੇ ਆਓ ਕਿਸੇ ਨੂੰ ਵੀ ਇੱਕ ਰੁਪਇਆ ਭੇਜ ਦਿਓ ਦੁਨੀਆ ਦੇ ਕਿਸੇ ਕੋਲ ਨੂੰ ਜੁਮ ਲਿਆ ਮੇਰੇ ਨਾਲ ਬੈਠ ਕੇ ਡਿਬੇਟ ਕਰ ਲੈ ਲਾਈਵ ਲੋਕੀ ਦੇਖਣਗੇ ਲੋਕ ਨਿਰਣਾ ਕਰਨਗੇ ਕਿ ਸੱਚ ਕੀ ਹੈ ਪੂਰ ਲੋਕ ਸਭਾ ਹਲਕੇ ਤੋਂ ਇਸ ਮੌਕੇ ਮਾਹੌਲ ਕਾਫੀ ਜਿਆਦਾ ਮਗਦਾ ਹੋਇ ਨਜ਼ਰ ਆ ਰਿਹਾ ਕਿਉਂਕਿ ਅਕਾਲੀ ਦਲ ਬਾਦਲ ਦੇ ਉਮੀਦਵਾਰ ਬਿਰਸਾ ਸਿੰਘ ਬਲਟੋਹਾ ਨੇ ਆਜ਼ਾਦ ਉਮੀਦਵਾਰ ਅਮਰਤਪਾਲ ਸਿੰਘ ਤੇ ਪਰਿਵਾਰ ਅਤੇ ਉਹਨਾਂ ਦੀ ਟੀਮ ਦੇ ਮੈਂਬਰਾਂ ਨੂੰ ਚੈਲੰਜ ਕਰ ਦਿੱਤਾ ਸੀ ਕਿ ਉਹਨਾਂ ਦੇ ਨਾਲ ਬਹਿਸ ਕਰਨ ਜੇਕਰ ਬਹਿਸ ਦੇ ਵਿੱਚ ਉਹ ਹਾਰ ਜਾਂਦੇ ਨੇ ਤਾਂ ਆਪਣੀ ਨਾਮਜ਼ਦਗੀ ਵਾਪਸ ਲੈ ਲੈਣਗੇ ਇਹ ਸੀਟ ਛੱਡ ਦੇਣਗੇ ਤੇ ਜੇਕਰ ਉਹ ਜਿੱਤ ਜਾਂਦੇ ਨੇ ਤਾਂ ਅਮਰਤਪਾਲ ਸਿੰਘ ਦੇ ਕਾਗਜ਼ ਵਾਪਸ ਲੈ ਲੈ ਜਾਣ ਤੇ ਇਸ ਮੌਕੇ ਦੱਸ ਦਈਏ ਕਿ ਹਾਲਾਂਕਿ ਕਬਲਜੀਤ ਸਿੰਘ ਬਰਾੜ ਬੱਲੋ ਵੀ ਇਹ ਜੋ ਚੈਲੰਜ ਨੂੰ ਕਬੂਲ ਕੀਤਾ ਗਿਆ ਸੀ ਉੱਥੇ ਹੀ ਭਾਈ ਅਮਰਤਪਾਲ ਸਿੰਘ ਦੀ ਟੀਮ ਵੱਲੋਂ ਵੀ ਹੁਣ ਇਸ ਚੈਲੰਜ ਨੂੰ ਕਬੂਲ ਕਰ ਲਿਆ ਗਿਆ ਅਤੇ ਕਿਹਾ ਗਿਆ ਕਿ ਬਿਰਸਾ ਸਿੰਘ ਬਲਟੋਹਾ ਜਗ੍ਹਾ ਥਾਂ ਅਤੇ ਸਮਾਂ ਦੱਸ ਦੇਣ ਉਹ ਆਪਣੇ ਸੋਸ਼ਲ ਮੀਡੀਆ ਨੂੰ ਲੈ ਕੇ ਨਾਲ ਆ ਜਾਣਗੇ ਇਹ ਜੋ ਗੱਲਬਾਤ ਹੈ ਲਾਈਵ ਹੋਵੇਗੀ ਰਿਕਾਰਡਡ ਨਹੀਂ ਹੋਵੇਗੀ ਇਹ ਨਾਲ ਦੀ ਨਾਲ ਲੋਕ ਦੇਖਣਗੇ ਦੋਸਤੋ ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ ਜਰੂਰ ਕਮੈਂਟ ਕਰਨਾ ਆਓ ਤੁਹਾਨੂੰ ਲੈ ਚੱਲਦੇ ਆ ਬਿਰਸਾ ਸਿੰਘ ਬਲਟੋਹਾ ਦੀ ਦੂਜੀ ਵਾਰ ਕੀਤੀ ਗਈ ਚੈਲੰਜ ਦੀ ਵੀਡੀਓ ਵੱਲ ਜਿੱਥੇ ਕਿ ਉਹਨਾਂ ਨੇ ਦੂਜੀ ਵਾਰ ਫਿਰ ਤੋਂ ਚੈਲੰਜ ਕੀਤਾ ਸੀ ਇਸ ਪੋਸਟ ਦੇ ਉਨ ਤੋਂ ਪਹਿਲਾਂ ਜਿਸ ਦੇ ਵਿੱਚ ਭਾਈ ਅਮਰਤਪਾਲ ਸਿੰਘ ਦੀ ਟੀਮ ਵੱਲੋਂ ਉਹਨਾਂ ਦਾ ਚੈਲੰਜ ਕਬੂਲ ਕੀਤਾ ਗਿਆ ਹੈ ਤੁਹਾਨੂੰ ਕੀ ਲੱਗਦਾ ਹੈ ਵੈਸ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ ਜਾਂ ਫਿਰ ਕੀ ਕਹਿਣਾ ਹੈ ਤੁਹਾਡੇ ਇਸ ਮਾਮਲੇ ਤੇ ਅਤੇ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਕਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਹੈ ਜੇਤੂ ਹੋਵੇਗਾ ਜਰੂਰ ਕਮੈਂਟ ਕਰਨਾ ਮੈਂ ਖਾਲਸਾ ਰਜੀ ਫਰੀਦ ਜੀ ਮੈਂ ਖਾਲਸਾ ਪੰਥ ਦਾ ਇੱਕ ਨਿਮਾਣਾ ਜਿਹਾ ਸੇਵਕ ਜਿਹੜਾ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ ਲੋਕ ਸਭਾ ਹਲਕਾ ਕਡੂਰ ਸਭ ਤੋਂ ਤੇ ਮੈਂ ਅੱਜ ਤੋਂ 3 ਦਿਨ ਪਹਿਲਾਂ ਵੀ ਭਾਈ ਅਮਰਤਪਾਲ ਸਿੰਘ ਜੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੀ ਟੀਮ ਨੂੰ ਬੇਨਤੀ ਰੂਪ ਚ ਸੱਦਾ ਦਿੱਤਾ ਸੀ ਕਿ ਆਓ ਕਿਸੇ ਨੂੰ ਵੀ ਇੱਕ ਨੂੰ ਭੇਜ ਦਿਓ ਦੁਨੀਆ ਦੇ ਕਿਸੇ ਕੋਲ ਨੂੰ ਜੁਮ ਲਿਆ ਮੇਰੇ ਨਾਲ ਬੈਠ ਕੇ ਡਿਬੇਟ ਕਰ ਲਈ ਇੱਕ ਟੀਵੀ ਚੈਨਲ ਇੱਕ ਤੁਸੀਂ ਇੱਕ ਮੈਂ ਇੱਕ ਕਮਰਾ ਹਾਂਜੀ ਉਹਦੇ ਚ ਲਾਈਵ ਲੋਕੀ ਦੇਖਣਗੇ ਲੋਕ ਨਿਰਣਾ ਕਰਨਗੇ ਕਿ ਸੱਚ ਕੀ ਹੈ ਕਿਉਂ ਪੰਥ ਨੂੰ ਕਿਉਂ ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਕਿਉਂ ਸ਼ਲਾਵਾ ਦਿੱਤਾ ਜਾ ਰਿਹਾ ਹੈ ਕਿਉਂ ਧੋਖਾ ਕੀਤਾ ਜਾ ਰਿਹਾ ਹੈ ਉਹ ਨਾਲੇ ਆਪਾਂ ਵੀ ਨਿਰਣਾ ਕਰ ਲਾਂਗੇ ਪਹਿਲੀ ਤੇ ਗੱਲ ਕਿ ਮਹਾਰਾਜ ਦੀ ਕਿਰਪਾ ਆ ਕਿ ਲੋਕਾਂ ਦੇ ਸਾਹਮਣੇ ਆਸਤਾ ਆਸਤਾ ਸੱਚ ਨੂੰ ਦੇ ਬਾਅਦ ਲੋਕ ਜਦੋਂ ਸੱਚ ਸਮਝਣ ਲੱਗ ਪਏ ਆਪਣੇ ਆਪ ਹੀ ਉਹਨਾਂ ਦੀ ਮਾਨਸਿਕਤਾ ਠੀਕ ਹੋ ਗਈ। ਔਰ ਜਿਹੜਾ ਰਹਿਦਾ ਸੱਚ ਖੁੱਲ ਕੇ ਜਿਹੜਾ ਸੱਚ ਆ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ। ਸਵਾਲ ਤੁਹਾਡੇ ਹੋਣਗੇ ਤੇ ਕੇਵਲ ਮੇਰੇ ਜਵਾਬ ਹੋਣਗੇ। ਮੈਂ ਸਵਾਲ ਵੀ ਨਹੀਂ ਕਰਦਾ। ਆਓ ਸਾਹਮਣੇ। ਨੰਨਾ ਕਰ ਲਈਏ ਕਿ ਕਿਹੜੇ ਲੋਕ ਪੰਥ ਵਾਸਤੇ ਲੜੇ ਐ। ਕਿਹੜੇ ਲੋਕ ਇੱਕ ਸੋਚ ਤੇ ਖੜੇ ਆ ਡਟੇ ਆ ਅਰ ਪੰਜਾਬ ਦੀ ਵਿਧਾਨ ਸਭਾ 1984 ਦਾ ਸਾਕ ਹੋਇਆ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਦਾ ਤੇ 2007 ਤੱਕ ਕਿਸੇ ਨੇ ਗਾਥਾ ਨਹੀਂ ਉੱਥੇ ਗਾਈ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪੰਡਤਰਾਵਲੇ ਦੀ ਸ਼ਖਸੀਅਤ ਦੀ ਗੱਲ ਹੋਵੇ ਔਰ ਜੇ ਬਾਕੀ ਸ਼ਹੀਦਾਂ ਦੀ ਗੱਲ ਹੋਵੇ ਤੇ ਫਖਰ ਨਾਲ ਕਿਹਾ ਸੀਗਾ ਕਿ ਸ਼ਹੀਦ ਭਾਈ ਗੰਗ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਤੇ ਮੈਨੂੰ ਮਾਰ ਜਿਹਨਾਂ ਨੇ ਕੌਮ ਦੀ ਪੱਗ ਰੱਖੀ ਸੀ। ਅਰ ਸ਼ਹੀਦ ਭਾਈ ਝਿੰਦਾ ਜਿਹੜੇ ਸਾਡੇ ਸਾਥੀ ਸੀਗੇ। ਅਸੀਂ ਇਕੱਠਿਆਂ ਜਿਹੜਾ ਆ ਸੰਘਰਸ਼ ਦਾ ਜੀਵਨ ਸ਼ੁਰੂ ਕੀਤਾ ਸੀਗਾ। ਫੈਡਰੇਸ਼ਨ ਦੇ ਵਿੱਚ ਕੰਮ ਕੀਤਾ ਸੀਗਾ। ਭਾਈ ਸੁੱਖਾ ਜਿਹਨਾਂ ਦੀ ਏਡੀ ਵੱਡੀ ਸ਼ਹਾਦਤ ਤੇ ਇਡੇ ਵੱਡੇ ਕਾਰਨਾਮੇ ਹੈ ਜੇ ਇਕਲਾਬ ਦੀ ਵਿਧਾਨ ਸਭਾ ਵਿੱਚ ਉਹਨਾਂ ਦੀ ਗੱਲ ਹੋਈ ਤੇ ਉਹ ਮੈਂ ਕੀਤੀ ਜਿਉਂ ਤੇ ਇੰਦਰਾ ਗਾਂਧੀ ਦੇ ਕਤਲ ਦੀ ਗੱਲ ਕਰਕੇ ਕਿਸ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਸੀ ਕਿ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਇਸੇ ਭਾਵੇਂ ਮੈਨੂੰ ਸਵਾ ਮਹੀਨੇ ਬਾਅਦ ਉਹਦੇ ਕਤਲ ਦਾ ਪਤਾ ਲੱਗਾ ਸੀ ਹਿੰਦੁਸਤਾਨ ਦੀ ਜੇਲ੍ਹ ਦੇ ਅੰਦਰ ਤੇ ਮੈਂ ਜੋ ਖੁਸ਼ੀ ਮਨਾਈ ਸੀ ਜੋ ਮੈਂ ਨੱਚ ਕੇ ਦਿਖਾਇਆ ਸੀਗਾ ਨੱਚਿਆ ਸੀਗਾ ਉਹੀ ਮੈਂ ਵਿਧਾਨ ਸਭਾ ਚ ਨੱਚ ਕੇ ਦਿਖਾਇਆ ਔਰ ਕਾਂਗਰਸ ਦੇ ਜੁਲਮਾਂ ਦਾ ਅਭਿਆਨ ਤੇ ਬੁੱਚੜ ਦੇ ਜੁਲਮਾਂ ਦਾ ਜੇ ਕਿਸੇ ਨੇ ਉੱਥੇ ਜਿੱਕ ਕੀਤਾ ਭਾਵੇਂ ਕਿ ਮੈਨੂੰ ਵਿਰੋਧ ਤਾਂ ਵੀ ਸਾਹਮਣਾ ਕਰਨਾ ਪੈਂਦਾ ਰਿਹਾ ਕਾਂਗਰਸੀਆਂ ਨੇ ਚੀਕਾਂ ਵੀ ਵੱਜਦੀਆਂ ਰਹੀਆਂ ਤੇ ਮੈਨੂੰ ਅਤਵਾਦੀ ਅਤਵਾਦੀ ਵਰਗੇ ਸ਼ਬਦ ਵੀ ਸੁਣਨੇ ਪਏ ਤੇ ਫਿਰ ਜੋ ਅੱਗੋਂ ਮੈਂ ਜਵਾਬ ਦਿੱਤਾ ਉਹ ਵੀ ਹਰ ਇੱਕ ਸਿੱਖ ਜਾਣਦਾ ਕਿ ਬਸਤ ਸਿੰਘ ਵਲਟੋਹਾਂ ਨੇ ਕੀ ਕੀਆ ਸੀਗਾ ਅੱਜ ਵੀ ਉਹ ਰਿਕਾਰਡ ਬੋਲਦਾ ਹੈ ਜੇਲਾਂ ਕਟਣੀਆਂ ਤਸੀਹੇ ਝੜਨੇ ਪਰਿਵਾਰਾਂ ਦਾ ਇੱਕ ਤਰ੍ਹਾਂ ਤਬਾਹ ਹੋ ਜਾਣਾ ਇਹ ਵੀ ਆਸਾਨ ਨਹੀਂਗਾ ਕਿ ਕੌਮ ਤੇ ਆਸਾਨ ਪਰ ਗੱਲ ਹੈ ਕਿ ਜਿਸ ਗੱਲ ਨੂੰ ਲੈ ਕੇ ਤੁਸੀਂ ਚੱਲੇ ਜੇ ਜਿਹੜੇ ਤੁਸੀਂ ਸਟੈਂਡ ਦੀ ਗੱਲ ਕਰਦੇ ਜੇ ਜਿਸ ਅਕੀਤੇ ਦੀ ਗੱਲ ਕਰਦੇ ਜੇ ਜਿਸ ਸੋਚ ਦੀ ਗੱਲ ਕਰਦੇ ਜੇ ਯਾਰ ਉੱਤੇ ਤੇ ਖੜਜੋ ਉਹਦੇ ਤੇ ਤੇ ਖੜਜੋ ਖੜਤਾ ਉੱਤੇ ਕੋਈ ਹੈ ਨਹੀਂ ਕੱਲ ਗੱਲਾਂ ਹੋਰ ਸੀ ਅੱਜ ਹੋਰ ਐ ਮੇਰੇ ਬਾਰੇ ਜੀ ਵਿਰਸਾ ਸਿੰਘ ਟੋਹਾਂ ਨੇ ਬਾਹਾਂ ਖੜੀਆਂ ਕਰਦੀਆਂ ਕਿਹੜੇ ਤੁਹਾਡੇ ਪਿਓ ਨੇ ਵਖਿਆ ਸੀ ਗੁੱਸਾ ਹੁੰਲ ਟੋਹਾਂ ਨੇ ਬਾਹਾਂ ਖੜੀਆਂ ਕਰਦੀਆਂ ਸੀਗੇ ਤੁਹਾਡੇ ਉੱਥੇ ਕਈ ਬਾਪੂ ਜਿਹੜੇ ਆ ਉਹ ਘੇਰੇ 'ਚ ਫੜੇ ਗਏ ਹਾਂਜੀ ਹੋਰ ਬੜੇ ਫੜੇ ਗਏ ਤਾਰੇ ਕੁਛ ਲੱਗਦੇ ਉਹਨਾਂ ਦਾ ਤਾਂ ਨਾ ਨਹੀਂ ਜਿ ਲੈਂਦੇ ਬਸ ਸਾਹ ਹੁਲਟੋਏ ਦੀ ਕਰਦੇ ਜੇ ਮੈਨੂੰ ਮਾਣ ਹੈ ਕਿ ਜੋ ਮੈਂ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਆ ਮੈਨੂੰ ਮਾਣ ਹੈ ਜਿਸ ਤਰ੍ਹਾਂ ਦੇ ਮਰਦਸ਼ੀ ਹੈ ਛੱਲੇ ਆ ਜਿਸ ਤਰ੍ਹਾਂ ਦੀ ਮੈਂ ਜੇਲਾਂ ਕੱਟੀਆਂ ਆ ਪੰਥ ਤੇ ਪੰਜਾਬ ਦੀ ਖਾਤਰ ਜਦੋਂ ਦੇ ਤੁਰੇ ਆ ਕਦੀ ਝੁਕੇ ਨਹੀਂ ਕਦੇ ਈਨ ਨਹੀਂ ਮੰਨੀ ਇਹ ਨਹੀਂ ਕਿ ਪੁਲਿਸ ਦੇ ਅੱਗੇ ਲਾ ਕੇ ਭੱਜ ਉੱਠਿਆ ਪੁਲਿਸ ਮੈਨੇ ਚੁੱਕਣ ਕੋਈ ਜਦੋਂ ਮੈਂ ਜੇਲ੍ਹ ਤੋਂ ਰਹਾ ਹੋਇਆ ਮੈਨੂੰ ਜੇਲ੍ਹ ਵਾਲੇ ਕਹਿੰਦੇ ਰਹੇ ਕਿ ਬਲਟੋਆ ਸਾਹਿਬ ਰੁਕ ਜਿਓ ਤੁਹਾਨੂੰ ਬਾਹਰ ਪੁਲਿਸ ਚੁੱਕਣ ਆ ਗਈ ਹੈ ਅੰਦਰ ਚਲੇ ਜਾਓ ਮੈਂ ਕਿਹਾ ਇਹ ਇੱਕ ਕਮਜ਼ੋਰਾਂ ਦਾ ਕੰਮ ਹੁੰਦਾ ਹੈ ਮੈਂ ਕਿਹਾ ਹਿੱਕ 'ਚ ਵੱਜੂ 70 ਸਾਲਾਂ ਬਾਅਦ ਮੈਂ ਰਿਹਾ ਹੋਇਆ ਸੀ ਉਹ 70 ਸਾਲਾਂ ਤੱਕ ਉੱਤੇ ਸਮੇਂ ਤੋਂ ਬਾਅਦ ਹਾਂਜੀ ਤੇ ਮੈਨੂੰ ਬਾਹਰ ਨਿਕਲ ਦੇਣਾ ਪੁਲਿਸ ਮੈਨੂੰ ਕਿਸੇ ਤਰ੍ਹਾਂ ਨਹੀਂ ਕਰਦੀ ਮੈਂ ਕਿਹਾ ਉਹ ਚਲੀ ਅਗਲੇ ਡਹਿ ਗਏ ਇੱਕ ਰਾਨੀ ਉਪਰ ਨੇ ਕਿੰਨੀ ਕਿ ਬਰਚ ਕੇ ਆ ਤੇ ਕਿੱਥੇ ਕਿੱਥੇ ਰੱਖਿਆ ਤੇ ਜੋ ਅਸੀਂ ਛੱਡਿਆ ਜੇ ਤੁਸੀਂ ਕੀੜੀ ਬਣਾਦੀ ਹੈ ਕੀੜੀ ਬਣਾਦੀ ਤੁਸੀਂ ਲੋਕਾਂ ਨੇ ਤੁਸੀਂ ਤੋਲਦੇ ਨਹੀਂ ਜੀ ਦੇਖਦੇ ਨਹੀਂ ਜੇ ਜਿਹੜੇ ਲੋਕਾਂ ਨੇ ਕਿ ਅਸੀਂ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ ਸੰਵਿਧਾਨ ਨੂੰ ਮੰਨੀ ਜਾਂਦੇ ਜਿਹੜੇ ਕਹਿੰਦੇ ਅਸੀਂ ਚੋਣ ਪ੍ਰਣਾਲੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਜੀ ਸਾਡਾ ਏਜੰਡਾ ਹੀ ਨੀਗਾ ਅੱਜ ਚੋਣਾਂ ਦੀ ਗੱਲ ਵੀ ਕਰੀ ਜਾਂਦੇ ਆ ਹਾਂਜੀ ਤੇ ਦੂਜੇ ਬੰਨੇ ਕਦੀ ਪੁਰਸਦਿਲ ਅੱਗੇ ਲਾ ਕੇ ਨਹੀਂ ਭੱਜੇ ਜੇ ਬੱਚਿਆਂ ਤੇ 1:00 ਵਜੇ ਆ ਪੁਲਸ ਭਜਾਈ ਹੋਊਗੀ ਹਾਂਜੀ ਦਿੱਲੀ ਦੀਆਂ ਚੀਕਾਂ ਪਵਾਇਆਂ ਹੋਣ ਗਿਆ ਦਿੱਲੀ ਦੇ ਪੁਲਸ ਹੈੱਡਕੁਆਟਰ ਦੇ ਸਾਹਮਣੇ ਜਿਹੜੀਆਂ ਦਿੱਲੀ ਦੀਆਂ ਤੇ ਇੰਦਰਾ ਗਾਂਧੀ ਦੇ ਚੀਕਾਂ ਪਉਣ ਵਾਲੇ ਚ ਵਿਰਸਾ ਸਿੰਘ ਮਲਟੋਹਾ ਵੀ ਇੱਕ ਸੀਗਾ ਗੱਲਾਂ ਕਰਦੇ ਜਾਂ ਤੁਸੀਂ ਹਾਂਜੀ ਤੇ ਤੁਸੀਂ ਤੇ ਮੋਰੇ ਪੁਲਸ ਦੇ ਅਕੇ ਲਗ ਲਾ ਕੇ ਭੱਜੇ ਫਿਰਦੇ ਰਹੇ ਜੀ ਮੈਂ ਕਿਹਦਾ ਨਾਲ ਐ ਵੀ ਨਹੀਂ ਗੱਲ ਕਰਦਾ ਤੇ ਪਰ ਦੂਸਰੀ ਗੱਲ ਇਹ ਦੱਸ ਦਿਓ आत्मसमर्पण करना ये भारी है मैं भी नहीं सीखला इस करताय ना गल्ला करनु आत्मसमर्पण करना, करना मतलब अपनी हार मानना हां जी आत्मसमर्पण ਕੀਤਾ ਕੀ ਦੇ ਰਹਾ ਹੀ ਕਲਜੀਪ ਸਿੰਘ ਰੋਡੇ ਵਿਚਾਰਾ ਬਥੇਰਾ ਕਹਿੰਦਾ ਰੇ ਮੈਨੂੰ ਵਿੱਚ ਨਾ ਲਿਆਓ ਸਾਡੇ ਸਰਦਾਰ ਜੋ ਗਿਆ हां जी ਉਹ ਨਾਲੋਂ ਉਦ ਤੋਂ ਬਾਹਰੋਂ ਸੱਜਿਓ ਖੱਬਿਓ ਫੋਨ ਕਰਾ ਕੇ ਵਤ ਕੇ ਟੂ ਲਾਈਨਰ ਤੇ ਕੂਲ ਲਾਈਨਰ ਤੇ ਗੱਲਾਂ ਹੋਦੀਆਂ ਰਹੀਆਂ ਭਾਈ ਤਸਵੀਰ ਸਿੰਘ ਬੇਸ ਕਰ ਦੋ ਮੁੱਕਰ ਕੇ ਦਿਖਾ ਦੇਣ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਜੋ ਟੂਬ ਲਾਈਨਰ ਤੇ ਗੱਲਾਂ ਹੋਦੀਆਂ ਰਹੀਆਂ ਕਿ ਇੱਕ ਬੱਸ ਭਾਈ ਜੀ ਅਮਰਪਾਲ ਸਿੰਘ ਤੇ ਇੱਕ ਬੰਨੇ ਭਾਈ ਤਸਵੀਰ ਸਿੰਘ ਰੁਡੇ ਤੇ ਜਿਹੜੇ ਜਿਹੜੇ ਪਤਾ ਨਹੀਂ ਕਿਹੜੇ ਦੇਸ਼ ਚ ਬੈਠੇ ਸੀ ਚਲੋ ਉਹਦਾ ਨਾਂ ਨਹੀਂ ਲੈਣਾ ਹਾਂਜੀ ਗੱਲਾਂ ਹੋਦੀਆਂ ਰਹੀਆਂ ਨਿਬੜੀਆਂ ਗੱਲਾਂ ਭਾਈ ਸਾਹਿਬ ਨੇ ਬਚਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਕਿਹਾ ਕਿ ਤੁਸੀਂ ਬਚਾ ਸਕਦੇ ਜੀ ਤੁਸੀਂ ਰੱਖ ਸਕਦੇ ਜੀ ਹਾਂਜੀ ਉਹਨਾਂ ਨੇ ਪੇਸ਼ ਕਰਵਾਇਆ ਇਹ ਪੀਛੇ ਕੌਣ ਹੁੰਦੇ ਨੇ ਹਾਂਜੀ ਬਾਦਰ ਨੇ ਹਾਂਜੀ ਸਮਰਪਣ ਕੌਣ ਕਰਦੇ ਹੁੰਦੇ ਆ ਜਿਹੜੇ ਬਾਦਰ ਹੁੰਦੇ ਕਾਹਦੀਆਂ ਗੱਲਾਂ ਕਰਦੇ ਯਾਰ ਤੁਸੀਂ ਸਾਡੇ ਮੂੰਹ ਫਰਮਾਉਂਦੇ ਜੇ ਹਾਂਜੀ ਇੰਨਾ ਗੱਲਾਂ ਜਨਾਬ ਉਹ ਕੁਛ ਨਹੀਂ ਪਿਆ ਸਿੱਧੀ ਗੱਲ ਹੈ ਬੰਦਿਆਂ ਕੋਈ ਲੜਾਈ ਜਿਹੜਾ ਉਹ ਇਲੈਕਸ਼ਨ ਲੜੋ ਪਰ ਮੈਂ ਇੱਕ ਕੱਲ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਕਮਥਕ ਐ ਤੁਹਾਡਾ ਹੀ ਬਣਾ ਕਰ ਕਹਿੰਦਾ ਰਹੇ ਕਿ ਤੁਸੀਂ ਪੰਜਾਬ ਦੀ ਤਿੰਨ ਵਾਰ ਕਾ ਸਰਕਾਰ ਬਣਾਈ ਹੈ ਤਵੇ ਵੀ ਡਰ ਕਰਤ ਹੁੰਦਾ ਰਗਾ ਤੁਸੀਂ ਕੇਜਰੀਵਾਲ ਦੀ ਸਰਕਾਰ ਬਣਾਈ ਹੈ ਜਿਨ੍ਹਾਂ ਨੇ ਭਾਈ ਦਵਿੰਦਰ ਸਿੰਘ ਦਵਿੰਦਰ ਕਾਸਿੰਗ ਕੋਲ ਰਦੀ 6 ਸਾਲ ਤੋਂ ਫਾਈਲ ਰੋਕ ਕੇ ਰੱਖੀ ਹੋਈ ਰਹੀ ਹੈ ਇਹਦੀ ਸਿਗਨੇਚਰ ਕਰਦੇ ਜੇ ਇਹ ਕੌਣ ਕਰਦਾ ਹੈ ਪਰ ਇਹ ਤੁਹੀਂ ਮੂੰਹ ਚੋਂ ਇੱਕ ਅਕਾਉਂਟ ਨੰਬਰ ਦਵਿੰਦਰ ਸਿੰਘ ਨੂੰ ਮਿਲਵਾਜੋ ਦੇ ਜੇ ਪਰ ਤੁਸੀਂ ਕੇਜਰੀਵਾਲ ਕੇਜਰੀਵਾਲ ਸਾਰੇ ਅਸੀਂ ਤੇਰੇ ਨਾਲ ਤੇ ਕਰੀ ਤੁਸੀਂ ਹੁਣ ਇੱਧਰ ਨੂੰ ਜਰ ਕਾਫੀ ਤਰ੍ਹਾਂ ਕਿ ਦੇਖਿਆ ਨਹੀਂ ਥੈਂਗਿਆ ਸਲਾਮ ਬਾਬ ਵਿਚਾਰਾਰੇ ਹਾ ਹੋਇਆ ਪੱਕੀ ਜਮਾਨਤ ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ ਤੇ ਨਵਾਂ ਮਹੀਨਾ ਬਾਅਦ ਉਹ ਦੀ ਜਮਾਨਤ ਰਾਤ ਕਰਕੇ ਫਿਰ ਉਹਨੂੰ ਜੇਲ੍ਹੇ ਭੇਜਤਾ ਕਿਨੂੰ ਚੇਤਾ ਹੈ ਨਤੀਏ ਸਾਲਾਂ ਤੋਂ ਫਾਂਸੀ ਦੇ ਟੱਟੇ ਤੱਕ ਉਹਨੂੰ ਚੇਤਾ ਹੈ ਭਾਈਏ ਭਾਰੇ ਵਰਗੇ ਕਿੰਨੇ ਆ ਕਿ ਉਹਨਾਂ ਦੀਆਂ ਜਿਹੜੀਆਂ ਫੋਨ ਦੀਆਂ ਕਾਲਰ ਕਾਟੂਆਂ ਹੁੰਦੀਆਂ ਕਿੰਨੇ ਕੋਲੋਂ ਕੇ ਵਾਇਸ ਮੈਸੇਜ ਆਉਂਦੇ ਆ ਕਿਹੜਾ ਉਹਨਾਂ ਨੂੰ ਆਈਫੋਨ ਦਿੱਤਾ ਹੈ ਕਿਹੜੇ ਉਹਨਾਂ ਨੂੰ ਟੀਵੀ ਲਾ ਕੇ ਦਿੱਤੇ ਉਥੇ ਜੇਲ੍ਹ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਕੱਟੀਆਂ ਆ ਨਾ ਹਾਂਜੀ ਚੂਹੇ ਦੀ ਖੁੱਡ ਚ ਵੀ ਹਵਾ ਚੱਲ ਜਾਂਦੀ ਹੈ ਇਹ ਜੀਲ ਦੇ ਵਿੱਚ ਹਵਾ ਨਹੀਂ ਜਾਣ ਦਿੱਤੇ ਜਿੱਥੇ ਜਿਹੋ ਜਿਹੇ ਲਾਟਾਂ ਸਾਨੂੰ ਰੱਖਿਆ ਸੀਗਾ ਹਾਂਜੀ ਤੇ ਪਰ ਕਿਨੇ ਕਿੜੀਆਂ ਤੈਰੋ ਵਿੱਚਾਂ ਚੱਲੀਆਂ ਆਓ ਫੇਰ ਮਸੱਦਾ ਦੇਣਾ ਆ ਹੁਣ ਜੇ ਇਤਨੇ ਫੇੜਨਾ ਤੇ ਇਤਨੇ ਖੇੜ ਲੀਏ ਇਹ ਗਿਰਸਾ ਹੁਣ ਡੋਆ ਆਇਆ ਹਾਂਜੀ ਬਾਬੇ ਜਗਾਇਰ ਸਿੰਘ ਦਾ ਝੂਠਾ ਖਾਦਾ ਆ ਉਹਦਾ ਥਾਪੜਾ ਲਿਆ ਆ ਉਹਦਾ ਪਿਆਰ ਲਿਆ ਆ ਮੈਂ ਕੌਮ ਨਾਲ ਧੋਖਾ ਨਹੀਂ ਹੁੰਦੂੰਗਾ ਆਪਦਾ ਹੁਕਾ ਦੂੰਗਾ ਇਹ ਧੋਖਾ ਜੀ ਬਾਜੋ ਹਾਂਜੀ ਬਾਜੋ ਜੇ ਬੱਸ ਸਕਦੇ ਜੀ ਤਉ ਉਹ ਸਾਲ ਪਹਿਲਾਂ ਜਦ ਤੁਸੀਂ ਆਪ ਕਿਤਰਾ ਦੇ ਸੀ ਤੁਹਾਡਾ ਸਰੂਪ ਕਿਤਰਾ ਦਾ ਸੀ ਤੁਹਾਡੀਆਂ ਜਿਹੜੀਆਂ ਆਡੀਓ ਤੁਰੀਆਂ ਫਿਰਦੀਆਂ ਨੇ ਬੀਬੀਆਂ ਵਾਲੀਆਂ ਹਾਂਜੀ ਤੁਸੀਂ ਅੱਜ ਕਹਿੰਦੇ ਜੀ ਬਹੁਤ ਵੱਡਾ ਜੀ ਸਿੱਖੀ ਬਚਾਉਣੀ ਚਾਹੀਦੀ ਹੈ ਇਸ ਤਰ੍ਹਾਂ ਸਿੱਖੀ ਬਚੀ ਦੀ ਇਸ ਤਰ੍ਹਾਂ ਸਿੱਖੀ ਬਚੀ ਦੀ ਕਿਹੜਾ ਕਾਨੂੰਨ ਆ ਜਿਹੜਾ ਹਿੰਦੁਸਤਾਨ ਦਾ ਜਿਹੜਾ ਨਿਜ਼ਮ ਆ ਕਿ ਕੌਣ ਜਿਤਾਓ ਜੀ ਬਾਹਰ ਕਢਾਓ ਜੀ ਕਿਉਂ ਲੁਪਣਾ ਤੁਮਰਾ ਕਰਦੇ ਜੀ ਹਾਂਜੀ ਕੋਈ ਕਾਨੂੰਨੀ ਜਿਹਾ ਜਿਹਾ ਕਾਨੂੰਨ ਆ ਤੇ ਫਿਰ केजरीवाल ਤੇ ਹਿੰਦੂਆਂ ਤੋਂ ਦੋ ਮੁੱਖ ਮੰਤਰੀ ਫੜਕੇ ਅੰਦਰ ਕੰਦੇਦੇ ਆ। ਹਾਂਜੀ ਪ੍ਰਧਾਨ ਮੰਤਰੀ ਤੋਂ ਬਾਅਦ ਅਗਦਾ ਹੀ ਉਹਨਾਂ ਦਾ ਹੈ। ਉਹ ਵੀ ਚੁਣੇ ਹੋਏ ਆ। ਪਰ ਮੈਂ ਇਹਨਾਂ ਗੱਲਾਂ 'ਚ ਲੰਮੀਆਂ ਜੇ ਨਹੀਂ ਪੜਨਾ ਚਾਹੁੰਦਾ। ਮੇਰੇ ਕੋਲ ਕਹਿਣ ਲਈ ਬਹੁਤ ਕੁਝ ਆ। ਮੈਂ ਫੇਰ ਸੱਦਾ ਦਿੰਦਾ ਹੈ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਨੂੰ ਨਿਮਰਤਾ ਸਹਿਤ ਮੇਰੇ ਵੱਡੇ ਭਾਜੀ ਨੇ ਤੇ ਵੱਡੀ ਭੈਣ ਨੇ ਉਹਨਾਂ ਦੇ ਮਾਤਾ ਪਿਤਾ ਜੀ ਔਰ ਸਮੁੱਚੇ ਪਰਿਵਾਰ ਨੂੰ ਔਰ ਉਹਨਾਂ ਦੀ ਟੀਮ ਨੂੰ ਦੁਨੀਆਂ ਦੇ ਕੋਨੇ 'ਚ ਜੋ ਜਿੰਨੂੰ ਮਰਜ਼ੀ ਲਿਆਉਣਾ ਮੇਰੇ ਸਾਹਮਣੇ ਬਿਠਾ ਲਓ। ਇੱਕ ਤੁਸੀਂ, ਇੱਕ ਮੈਂ ਤੇ ਇੱਕ ਟੀਵੀ। ਤੇ ਇੱਕ ਕਮਰਾ ਉੱਥੇ ਅੰਦਰ ਬਹਿ ਕੇ ਆਪਾਂ ਡਿਬੇਟ ਕਰਾਂਗੇ ਲੋਕ ਦੇਖਣਗੇ ਲੋਕ ਆਪੇ ਨਿਰਨਾ ਕਰ ਲੈਣਗੇ ਜੇ ਮੈਨੂੰ ਤੁਸੀਂ ਉੱਥੇ ਵੀ ਝੂਠੀਆਂ ਪਾ ਦਿਓ ਮੈਦਾਨ ਛੱਡ ਕੇ ਪਾਸੇ ਹੋ ਜਾਊਗਾ ਕਦੀ ਹਾਂਜੀ ਅਸੀਂ ਤਾਂ ਯਾਰ ਹੋរី ਸੋਚਦੇ ਲੋਕ ਐ ਨਾ ਕਰੋ ਇਸ ਤਰ੍ਹਾਂ ਤੇ ਮੈਂ ਵੀ ਕਹੂੰਗਾ ਨੌਜਵਾਨਾਂ ਨੂੰ ਨੌਜਵਾਨਾ ਸਹੀ ਰਸਤਾ ਬਣਾਓ ਪਿਛਤਾਉਣ ਦਾ ਬਾਅਦ ਚ ਕੋਈ ਫਾਇਦਾ ਨਹੀਂ ਹੁੰਦਾ ਹਾਂਜੀ ਕਦੇ ਤੁਸੀਂ ਕਾਪਟਨ ਬ੍ਰਿੰਦਰ ਸਿੰਘ ਸਰਕਾਰ ਬਣਾ ਕੇ ਫਿਰ ਕਹਿੰਦੇ ਜੀ ਪਿਛਤਾਏ ਜੀ ਕਦੇ ਤੁਸੀਂ ਕੇਜਰੀਵਾਲ ਦੀ ਬਣਾ ਕੇ ਐ ਸਾਰੇ ਉਹਦੇ ਮਗਰ ਲਾ ਕੇ ਹਾਂਜੀ ਕਰਕੇ ਤੇ ਫਿਰ ਤੁਸੀਂ ਪਿਛਤਾਏ ਹੁਣ ਇਹ ਧੋਖਾ ਜੀ ਤੁਹਾਡੇ ਨਾਲ ਕਾਂਗਰਸ ਧੋਖਾ ਜੀ ਕਦੇ ਇਸ ਗੰਭੀਰ ਕੋਸ਼ਿਸ਼ ਕਰਿਆ ਜੀ ਮੇਰੀ ਵਾਲਾ ਮੈਨੂੰ ਵੋਟ ਪਾਇਆ ਜੇ ਨਾ ਪਾਇਆ ਜੇ ਪਰ ਘੱਟੋ ਘੱਟ ਅਸਲੀਅਤ ਜਾਣ ਦੀ ਜ਼ਰੂਰ ਕੋਸ਼ਿਸ਼ ਕਰਿਆ ਜੀ ਆਰਐਸਐਸ ਨਾ ਉਸ ਕਰਿਆ ਆਰਐਸਐਸ ਉਮੀਦਵਾਰ ਲਾਣ ਕਰੇ ਭਾਈ ਅਮਰਪਾਲ ਸਿੰਘ ਨੂੰ ਹਾਂਜੀ RSS ਦਾ ਆਗੂ ਲਾਂ ਕਰੇ ਭਾਈ ਅਮਰਪਾਲ ਸਿੰਘ ਦਾ ਵੀ ਇਹ ਉਮੀਦਵਾਰ ਹੈ। ਕੁਮਾਰ ਵੀ ਹੈ। ਕੁਮਾਰ ਵੀ ਕਿਹੜੇ ਠੱਠੇ ਨੂੰ ਜਾਵਾਂਗੇ ਯਾਰ। ਹਾਂਜੀ ਮੈਂ ਇਹ ਨਹੀਂ ਲੱਗ ਭਾਈ ਅਮਰਪਾਲ ਸਿੰਘ RSS ਹੈ। ਪਰ RSS ਦਾ ਕੀ ਕਨੈਕਸ਼ਨ ਹੈ? ਉਹ ਤਾਂ ਕੋਈ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਨਾ? ਤੇ ਕਰਦੇ ਤੁਸੀਂ ਕਰਨਾ ਹੈ। ਜੇ ਉਹ RSS ਦਾ ਆਗੂ ਨਹੀਂ ਮੈਂ ਡਾਕੂਮੈਂਟ ਦੇਣਾ। ਅੱਜ ਵੀ ਨੈਟ ਤੇ ਜਾ ਕੇ ਚੈੱਕ ਕਰ ਲੋ। ਉਹ RSS ਦਾ ਮੈਂਬਰ ਹੈ। ਰਾਸ਼ਟਰੀ ਸਿੱਖ ਸੰਗਤ ਦਾ ਉਹਨਾਂ ਦਾ ਆਗੂ ਹੈ ਕਹਦੇ ਕਿ ਮੈਂ ਰਾਤ ਕਰ ਦੇ ਇਸ ਕਰਕੇ ਮੈਂ ਨਿਮਰਤਾ ਸਹਿ ਸਦਾ ਦੇਣਾ ਇਲੈਕਸ਼ਨ ਵੀ ਲੜਾਂਗੇ ਡਟ ਕੇ ਲੜਾਂਗੇ ਹਾਂਜੀ ਤੇ ਨਾਲ ਮੈਂ ਸਦਾ ਦੇਣਾ ਕਿ ਸੰਗਤ ਨੂੰ ਹੁਣ ਤੋ ਸਪਸ਼ਟ ਹੋ ਜਾਏ ਕਿ ਤੁਸੀਂ ਝੂਠ ਬੋਲਦੇ ਜੇ ਕਿ ਮੈਂ ਬੋਲਦਾ ਸੱਚ ਮੇਰੇ ਪੱਲੇ ਆ ਕਿ ਤੁਹਾਡੇ ਪੰਦੇ ਆ ਇਲੈਕਸ਼ਨ ਕਰ ਲਿਆ ਜੇ ਤੁਸੀਂ ਜੰਮ ਜੰਮ ਕੇ ਲੜ ਲਿਆ ਜੇ ਭਾਵੇਂ ਤੁਸੀਂ ਠੂਠੇ ਵੀ ਪੈ ਜਾਓ ਹਾਂਜੀ ਪਰ ਆਓ ਇੱਕ ਰਣਤਾ ਹੈ ਵਾਇਰ ਦੀ ਕਾਕਾ ਸਾ ਵਾਇਰ ਦੀ ਕਿਫਤ